ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅੱਜ ਮਾਈ ਭਾਗੋ ਸੇਵਾ ਟਰਸਟ ਯੂਕੇ ਦੀਆਂ ਸੰਗਤਾਂ ਵੱਲੋਂ ਪਿੰਡ ਲੇਹਲ ਦੇ ਮਾਨਵਤਾ ਦੀ ਸੇਵਾ ਸਥਾਨ ਬਿਰਧ ਆਸ਼ਰਮ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਪੰਜਾਹ ਤੋਂ ਸੱਠ ਮੈਂਬਰ ਜਿਹੜੇ ਬੇਸਹਾਰਾ ਇਸ ਆਸ਼ਰਮ ਦੇ ਵਿੱਚ ਰਹਿ ਰਹੇ ਆ ਤੇ ਇਸ ਆਸ਼ਰਮ ਦੀ ਸੇਵਾ ਜਿਹੜੀ ਆ ਵੀਰ ਪੰਕਜਦੀਪ ਸਿੰਘ ਜੀ ਜਿਹੜੇ ਲੰਬੇ ਸਮੇਂ ਤੋਂ ਜਿਹੜੇ ਉਹ ਨਿਭਾ ਰਹੇ ਆ। ਮਾਈ ਭਾਗੋ ਸੇਵਾ ਟਰਸਟ ਯੂਕੇ ਦੀਆਂ ਸੰਗਤਾਂ ਵੱਲੋਂ ਕੁਝ ਸਮਾਂ ਪਹਿਲਾਂ ਸਿਆਲ ਦੇ ਵਿੱਚ ਗਰਮ ਕੰਬਲਾਂ ਦੀ ਸੇਵਾ ਕੀਤੀ ਗਈ ਸੀ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਵੱਲੋਂ ਇਸ ਆਸ਼ਰਮ ਦੇ ਵਿੱਚ ਰਹਿ ਰਹੇ ਮੈਂਬਰਾਂ ਵਾਸਤੇ ਚੱਪਲਾਂ ਦੀ ਸੇਵਾ ਤੇ ਨਾਲ ਜਿਹੜੇ ਆ ਕੋਟਨ ਦੇ ਪਜਾਮਿਆਂ ਦੀ ਸੇਵਾ ਜਿਹੜੀ ਉਹ ਕੀਤੀ ਗਈ ਹੈ। ਅਸੀਂ ਮਾਈ ਭਾਗੋ ਸੇਵਾ ਟਰਸਟ ਯੂਕੇ ਦੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜੋ ਆਪਣਾ ਦਸਵੰਧ ਕੱਢ ਕੇ ਇਹਨਾਂ ਬੇਸਹਾਰਾ ਲੋਕਾਂ ਦੀ ਜਿਹੜੀ ਉਹ ਮਦਦ ਕਰਦੇ ਹਨ ਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਇਸੇ ਤਰ੍ਹਾਂ ਇਹੋ ਜਿਹੇ ਲੋੜਵੰਦ ਪਰਿਵਾਰਾਂ ਦੀ ਜਿਹੜੀ ਉਹ ਸੇਵਾ ਕਰਦੇ ਰਹਿਣਗੇ ਜੀ। ਬਾਕੀ ਇੱਥੋਂ ਦੇ ਜਿਹੜੇ ਮੇਨ ਮੈਂਬਰ ਵੀਰ ਸਾਡੇ ਪੰਕਜਦੀਪ ਸਿੰਘ ਜੀ ਜਿਹੜੇ ਸੇਵਾ ਨਿਭਾ ਰਹੇ, ਅਸੀਂ ਉਹਨਾਂ ਦੇ ਨਾਲ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਧੰਨ ਧੰਨ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ Mai Bhago Sewa Society ਯੂਕੇ ਵੱਲੋਂ ਅੱਜ ਸਾਰੀ ਟੀਮ ਵੱਲੋਂ ਸਾਡੇ ਮਾਨਵਤਾ ਸੇਵਾ ਬਿਰਧ ਆਸ਼ਰਮ ਵਿੱਚ ਆਏ ਨੇ। ਇੱਥੇ ਰਹਿ ਰਹੇ ਮੈਂਬਰਾਂ ਲਈ ਇਹਨਾਂ ਨੇ ਸਾਡੇ ਕੋਲ ਪਹਿਲਾਂ ਪੁੱਛਿਆ ਸੀ ਵੀ ਕਿਹੜੀ ਚੀਜ਼ ਦੀ ਜ਼ਰੂਰਤ ਆ ਇੱਥੇ ਮੈਂਬਰਾਂ ਲਈ। ਅਸੀਂ ਸੁਸਾਇਟੀ ਨੂੰ ਬੇਨਤੀ ਕੀਤੀ ਸੀ ਸਾਨੂੰ ਗਰਮੀਆਂ ਵਾਸਤੇ ਪਜਾਮੇ ਅਤੇ ਜਿਹੜੇ ਚੱਪਲਾਂ, ਕੈਂਚੀ ਚੱਪਲਾਂ, ਸਲੀਪਰਾਂ ਦੀ ਬਹੁਤ ਲੋੜ ਆ, ਅਤੇ ਅੱਜ ਸਾਡੀ ਬੇਨਤੀ ਨੂੰ ਟਰਸਟ ਨੇ ਪ੍ਰਵਾਨ ਕੀਤਾ ਅਤੇ ਸਾਰੀ ਹੀ ਕਮੇਟੀ ਇੱਥੇ ਆਈ ਆ। ਸਾਡੇ ਰਹਿ ਰਹੇ ਮੈਂਬਰਾਂ ਲਈ ਤਕਰੀਬਨ ਪੰਜਾਹ ਸੱਠ ਚੱਪਲਾਂ ਔਰ ਪੰਜਾਹ ਸੱਠ ਦੇ ਕਰੀਬ ਜਿਹੜੇ ਪਜਾਮੇ ਲੈ ਕੇ ਆਏ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਮੂਹ ਸੰਗਤਾਂ ਦਾ ਜਿਹੜੇ ਤਨ ਮਨ ਧਨ ਨਾਲ ਸਹਿਯੋਗ ਕਰਦੇ ਪਏ ਨੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਨਵੀਂ ਆਬਾਦੀ ਤੋਂ ਮੌਜੂਦ ਹਨ ਪ੍ਰਧਾਨ ਸਾਹਿਬ ਤੇ ਨਾਲ ਪਟਵਾਰੀ ਸਾਹਿਬ ਜੀ, ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਉਹ ਸੁਸਾਇਟੀ ਬਾਰੇ ਕੀ ਕਹਿਣਾ ਚਾਹੁੰਦੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਮਾਨਵਤਾ ਦੀ ਸੇਵਾ ਸਥਾਨ ਪਿੰਡ ਲੇਹਲ ਵਿੱਚ ਇਸ ਵੇਲੇ ਚੱਲ ਰਿਹਾ ਹੈ, ਇਹਦੇ ਵਿੱਚ ਤਕਰੀਬਨ ਪੰਜਾਹ ਤੋਂ ਸੱਠ ਜਿਹੜੇ ਨੇ ਉਹ ਪੇਸ਼ੈਂਟ ਦਾਖਲ ਨੇ। ਇਹਨਾਂ ਦੀ ਜ਼ਰੂਰਤ ਮੁਤਾਬਕ ਜੋ Mai Bhago Sewa Society ਵੱਲੋਂ ਉਪਰਾਲਾ ਕੀਤਾ ਗਿਆ, ਇਹਨਾਂ ਦੀ ਰਿਕੁਆਇਰਮੈਂਟ ਪੁੱਛਣ 'ਤੇ ਇਹਨਾਂ ਨੇ ਜੋ ਦੱਸਿਆ ਸਾਨੂੰ ਪ੍ਰਬੰਧਕਾਂ ਨੇ, ਉਹਦੇ ਮੁਤਾਬਕ ਜਿਹੜੀ ਆ ਸੁਸਾਇਟੀ ਵੱਲੋਂ ਸੇਵਾ ਯੂਕੇ ਦੀ ਜਿਹੜੀ ਚਲਾ ਰਹੀ ਆ, ਉੱਧਰੋਂ ਪੂਰੀ ਕੀਤੀ ਹੈ ਇਹਨਾਂ ਨੇ। ਤੋ ਗੁਰੂ ਸਾਹਿਬ ਕਿਰਪਾ ਕਰਨ ਕਿ ਜਿਹੜੇ ਪ੍ਰਬੰਧਕ ਨੇ ਇਹਨੂੰ ਚਲਾ ਰਹੇ ਨੇ, ਬਹੁਤ ਸਟਰਗਲ ਵਾਲੀ ਗੱਲ ਆ, ਬਹੁਤ ਮਿਹਨਤ ਵਾਲੀ ਗੱਲ ਆ। ਇਹੋ ਜਿਹੀਆਂ ਰੂਹਾਂ ਜਿਹੜੀਆਂ ਨੇ ਪਰਮਾਤਮਾ ਇਹਨਾਂ ਦੀ ਸੇਵਾ ਵਾਸਤੇ ਆਪ ਹੀ ਭੇਜਦਾ ਵਾ ਅਤੇ ਗੁਰੂ ਨਾਨਕ ਸਾਹਿਬ ਜਿਹੜੀ ਆ ਉਹ ਆਪ ਹੀ ਇਹਨਾਂ ਕੋਲ ਸੇਵਾ ਲੈ ਰਹੇ ਆ। ਮੈਂ ਇਸ ਪ੍ਰਬੰਧਕਾਂ ਦਾ ਬਹੁਤ ਜ਼ਿਆਦਾ ਇਸ ਗੱਲ ਤੋਂ ਸ਼ਲਾਘਾ।